ਦੇਖੋ ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉਤੇ ਅਟੈਕ ਕੀਤਾ ਜਾਂਦਾ ਹੈ ਉਦੋਂ 39 ਨੰਬਰ ਇੱਕ ਐਫਆਈਆ ਰਜਿਸਟਰ ਹੁੰਦੀ ਆ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਆ ਅਜਰੀ ਡੇਟ ਦੇ ਵਿੱਚ ਸਿਰਫ 7 ਜਨੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮਕਦਮੇ ਚ ਅਰੈਸਟ ਕਰ ਰਹੇ ਹਾਂ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ ਸਿਰਫ 7 ਬੰਦੇ ਆ ਜੀ ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ ਭਗਵਨ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਨਵਾਲ ਸਰਬਜੀਤ ਕਲਸੀ ਦਲਜੀਤ ਕਲਸੀ ਗੁਰਿੰਦਰਪਾਲ ਸਿੰਘ ਗੁਰਿਓਜਲਾ ਹਰਜੀਤ ਸਿੰਘ ਏਲਸ ਚਾਚਾ ਕੁਲਵੰਤ ਰੋਕੇ ਇਹ ਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪ ਦੀ ਉਸ ਕੇਸ ਇਹਨਾਂ ਨੂੰ ਬੁਟਾਇਆ ਸੀ ਅ ਅਰੈਸਟ ਕਰਾਂਗੇ ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ ਜੱਜ ਕੀਤਾ ਜਾਏਗਾ ਇਹਨਾਂ ਨੂੰ ਉਹਨਾਂ ਦੀ ਗ੍ਰਿਫਤਾਰੀ ਵਾਲੀ ਕੋਰਟ ਨੂੰ ਜਾ ਚੁੱਕੇ ਹਾਂਜੀ ਪੁਲਿਸ ਟਿਮਾ ਜਾ ਚੁੱਕੇ ਸਰ ਅਮਰਿਤਪਾਲ ਵੀ ਕਿਉਂਕਿ ਮੇਨ ਅਮਰਿਤਪਾਲ ਹਨ ਸਟੇਸ਼ਨ ਨੂੰ ਨਵਾਂ ਨਹੀਂ ਮੈਂ ਨਹੀਂ ਮੈਂ ਹਲੇ ਕੁਝ ਨਹੀਂ ਕਹੂੰਗਾ ਜੀ ਉਹਦੇ ਬਾਰੇ ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ ਮੈਂ ਸਿਰਫ ਤੁਹਾਨੂੰ ਇਹ ਇਸ ਵੇਲੇ ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫ਼ਤੀਸ਼ ਹੋਊਗੀ ਜੋ ਕੁਝ ਵੀ ਸਾਨੂੰ ਤਫ਼ਤੀਸ਼ ਲੜਿੰਦਾ ਹੋਗਾ ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ ਜੋ ਪ੍ਰੈਜ਼ੈਂਟਲੀ ਆ ਅੱਜ ਦੀ ਤਰੀਖ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਦੁਬਾਰਾ ਵੀ ਤਫ਼ਤੀਸ਼ ਬਸਨ ਸਿੰਘ ਭਗਵਾਨ ਸਿੰਘ ਬਾਜੇ ਕੇ ਗੁਰਮੀਤ ਸਿੰਘ ਬੁੱਕਨਵਾਲ ਸਰਪਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰੀ ਔਜਲਾ ਹਰਜੀਤ ਸਿੰਘ ਔਰ ਕਲਵੰਤ ਰੌਕਿਤ ਕਲੌਨ ਸਿੰਘ ਢਾਲੀਬਾ ਜੀ ਸਰ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਗਿਆ ਇਹਦੀ ਪੂਰੀ ਪ੍ਰੋਸੀਡਰ ਦੇਖ ਲਿਆ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਆ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ ਵਿੱਚ ਵੱਖ-ਵੱਖ ਮੁਕੱਦਮੇ ਆ ਹਰੇਕ ਜਿੱਥੇ-ਜਿੱਥੇ ਵੀ ਲੜਿੰਦਾ ਹੈ ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ ਸੋ ਵੀ ਇਹਦੀ ਖੈਰ ਦੀ ਗੱਲ ਨਾ ਹਾਂਜੀ ਅਜਨਾਲਾ ਕੋਰਟ ਵਿੱਚ ਦਿੱਤਾ ਜਾਏਗਾ ਹਾਂਜੀ ਅਜਨਾਲਾ ਕੋਰਟ ਦੇ ਵਿੱਚ ਹੀ ਹਾਂਜੀ ਐਨਐਸਏ ਜਿਹੜਾ ਕਹਿੰਦੇ ਚਾਰੀ ਵੈਰੀਫਿਕੇਸ਼ਨ ਜਿਹੜਾ ਕਹਿੰਦੇ ਐਨਐਸਏ ਇਹਨਾਂ ਤੇ ਖਤਮ ਹੋ ਗਈ ਆ ਜੀ ਹਾਂ ਕੁਝ ਤੇ ਕੱਲ ਖਤਮ ਹੋ ਰਹੀ ਆ ਕੁਝ ਤੇ ਪਰਸੋ ਖਤਮ ਹੋ ਰਹੀ ਆ ਕੁਝ ਤੇ ਅੱਗੇ ਖਤਮ ਹੋ ਰਹੀ ਆ ਜੀ ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ ਜਿਹੜਾ ਖਤਮ ਹੋ ਗਿਆ ਫੇਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਰੈਸਟ ਪਾ ਰਹੇ ਹਾਂ ਕਿ ਕਿਹੜੀ ਕਿਹੜੀ ਗੇਜ ਬੰਦ ਲਈ ਸਾਰੇ ਆ ਡਿਬਰੂਗਾੜਾ ਜੀ ਸਰ ਕੱਲ ਕੋਣ ਚੋ ਪੇਸ਼ ਕੀਤਾ ਜਾਏਗਾ ਹਾਂਜੀ ਕੱਲ ਕੀਤਾ ਜਾਏਗਾ ਨਹੀਂ ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ ਟ੍ਰਾਂਜ਼ਿਟ ਰਿਮਾਂਡ ਆ ਦੂਰੋਂ ਆਉਣਾ ਤੇ ਉਹਦੇ ਚ ਕੀਤਾ ਜਾਊਗਾ ਜੀ ਸਾਰੇ ਇਕੱਠੇ ਆ ਮੈਂ ਹੋਰ ਵੀ ਕੁਝ ਮੈਂ ਹੋਰ ਵੀ ਦੱਸ ਸਰ ਜੀ ਆਪਕੇ ਸਾਥ ਹਾਂ ਜੀ